ਬੈਂਕ ਖਾਤੇ ਵਿੱਚ ਨਹੀਂ ਰੱਖੇ 500 ਰੁਪਏ ਤਾਂ ਹੋਏਗਾ 4 ਲੱਖ ਦਾ ਨੁਕਸਾਨ। 31 ਮਈ ਤੱਕ ਕਰ ਲਓ ਇਹ ਕੰਮ, ਕਿਤੇ ਪੈ ਨਾ ਜਾਵੇ ਤੁਹਾਨੂੰ ਵੀ ਪਛਤਾਉਣਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਤੁਹਾਡੇ ਨਾਲ ਨੂਰ ਵਰਜੋਤ। ਸੋ ਅਹਿਮ ਅਪਡੇਟ ਉਹਨਾਂ ਦੇ ਲਈ ਹੈ ਜੋ ਕਿ ਕੇਂਦਰ ਸਰਕਾਰ ਦੀਆਂ ਬੀਮਾ ਦੀਆਂ ਯੋਜਨਾ ਲੈਂਦਾ, ਪ੍ਰਧਾਨ ਮੰਤਰੀ ਬੀਮਾ ਯੋਜਨਾ ਦੀ ਕੋਈ ਸਕੀਮ ਜੋ ਕੋਈ ਲੈਂਦਾ, ਤਾਂ ਉਹਨਾਂ ਦੇ ਲਈ ਅਹਿਮ ਜਾਣਕਾਰੀ ਹੈ ਕਿ ਭਾਈ ਤੁਸੀਂ ਆਪਣੇ ਖਾਤਿਆਂ ਦੇ ਵਿੱਚ 500 ਰੁਪਈਆ ਮਿਨੀਮਮ ਰੱਖ ਲਓ, ਕਿਤੇ ਇਹ ਨਾ ਹੋਵੇ ਕਿ ਜੋ ਸਕੀਮ ਦਾ ਤੁਹਾਨੂੰ ਫਾਇਦਾ ਮਿਲ ਰਿਹਾ ਤੁਸੀਂ ਉਸ ਤੋਂ ਵਾਂਝੇ ਰਹਿ ਜਾਓ। ਪੂਰੀ ਖਬਰ ਸੁਣੋ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਮਈ ਦੀ ਸ਼ੁਰੂਆਤ ਦੇ ਨਾਲ ਹੀ ਇੱਕ ਮਹੱਤਵਪੂਰਨ ਸਮਾਂ ਸੀਮਾ ਵੀ ਸਾਹਮਣੇ ਆਈ ਹੈ। ਜੇਕਰ ਤੁਸੀਂ ਕੇਂਦਰ ਸਰਕਾਰ ਦੇ ਬੀਮਾ ਯੋਜਨਾਵਾਂ ਦਾ ਲਾਭ ਲੈ ਰਹੇ ਹੋ ਤੇ 31 ਮਈ ਤੱਕ ਆਪਣੇ ਬੈਂਕ ਖਾਤੇ ਦੇ ਵਿੱਚ ਘੱਟੋ ਘੱਟ 500 ਰੁਪਏ ਰੱਖੋ। ਇਹ ਰਕਮ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ ਅਤੇ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਦੇ ਪ੍ਰੀਮੀਅਮ ਦੇ ਲਈ ਜ਼ਰੂਰੀ ਹੈ। 2015 ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਇਹ ਸਕੀਮਾਂ ਕੁੱਲ 4 ਲੱਖ ਰੁਪਏ ਤੱਕ ਦਾ ਬੀਮਾ ਕਵਰ ਪ੍ਰਦਾਨ ਕਰਦੀਆਂ ਨੇ। ਜੇਕਰ ਸਮੇਂ ਸਿਰ ਨਵੀਨੀਕਰਨ ਨਾ ਕੀਤਾ ਜਾਵੇ ਤਾਂ ਲਾਭ ਜਿਹੜਾ ਬੀਮੇ ਦਾ ਉਹ ਬੰਦ ਹੋ ਜਾਏਗਾ। ਜੇਕਰ ਤੁਸੀਂ ਇਹਨਾਂ ਦੋਵਾਂ ਸਕੀਮਾਂ ਦਾ ਪ੍ਰੀਮੀਅਮ ਸਮੇਂ ਸਿਰ ਅਦਾ ਕਰਦੇ ਹੋ ਤਾਂ ਤੁਹਾਨੂੰ ਕੁੱਲ 4 ਲੱਖ ਰੁਪਏ ਤੱਕ ਦਾ ਬੀਮਾ ਕਵਰ ਮਿਲਦਾ ਹੈ। ਇਹ ਦੋਵੇਂ ਸਕੀਮਾਂ ਸਾਲਾਨਾ ਆਧਾਰ ਤੇ ਨਵਿਆਈਆਂ ਜਾਂਦੀਆਂ ਨੇ, ਜਿਸ ਦਾ ਮਤਲਬ ਹੈ ਕਿ ਪ੍ਰੀਮੀਅਮ ਹਰ ਸਾਲ ਨਿਯਤ ਮਿਤੀ ਤੋਂ ਪਹਿਲਾਂ ਜਮ੍ਹਾਂ ਕਰਨਾ ਲਾਜ਼ਮੀ ਹੈ, ਤਾਂ ਹੀ ਬੀਮਾ ਕਵਰ ਜਾਰੀ ਰਹਿੰਦਾ ਹੈ। ਚੰਗੀ ਗੱਲ ਇਹ ਹੈ ਕਿ ਦੋਵਾਂ ਸਕੀਮਾਂ ਦਾ ਕੁੱਲ ਪ੍ਰੀਮੀਅਮ 500 ਰੁਪਏ ਤੋਂ ਘੱਟ ਹੈ। ਇਹ ਇੱਕ ਸਾਲ ਦੀ ਜੀਵਨ ਬੀਮਾ ਯੋਜਨਾ ਹੈ ਜੋ ਕਿਸੇ ਵੀ ਕਾਰਨ ਕਰਕੇ ਮੌਤ ਹੋਣ ਦੀ ਸਥਿਤੀ ਦੇ ਵਿੱਚ ਬੀਮਾ ਕਵਰ ਪ੍ਰਦਾਨ ਕਰਦੀ ਹੈ। ਇਸ ਦੇ ਵਿੱਚ 18 ਤੋਂ 50 ਸਾਲ ਤੱਕ ਦੀ ਉਮਰ ਦੇ ਲੋਕ ਹਿੱਸਾ ਲੈ ਸਕਦੇ ਨੇ। ਜੇਕਰ ਕੋਈ ਵਿਅਕਤੀ 50 ਸਾਲ ਦੀ ਉਮਰ ਤੋਂ ਪਹਿਲਾਂ ਇਸ ਯੋਜਨਾ ਵਿੱਚ ਸ਼ਾਮਿਲ ਹੁੰਦਾ ਹੈ ਤਾਂ ਉਹ ਨਿਯਮਿਤ ਪ੍ਰੀਮੀਅਮ ਦਾ ਭੁਗਤਾਨ ਕਰਕੇ 55 ਸਾਲ ਦੀ ਉਮਰ ਤੱਕ ਲਾਭ ਲੈ ਸਕਦਾ ਹੈ। ਇਸ ਸਕੀਮ ਦਾ ਸਾਲਾਨਾ ਪ੍ਰੀਮੀਅਮ 436 ਰੁਪਏ ਹੈ, ਜਿਸ ਦੇ ਬਦਲੇ 2 ਲੱਖ ਰੁਪਏ ਦਾ ਜੀਵਨ ਬੀਮਾ ਕਵਰ ਜਿਹੜਾ ਹੈ ਉਹ ਉਪਲਬਧ ਹੈ। ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਕੀ ਹੈ? ਇੱਕ ਸਾਲ ਦੀ ਦੁਰਘਟਨਾ ਬੀਮਾ ਯੋਜਨਾ ਹੈ ਜੋ ਕਿ 18 ਸਾਲ ਤੋਂ 70 ਸਾਲ ਦੀ ਉਮਰ ਦੇ ਲੋਕ ਇਸ ਦੇ ਵਿੱਚ ਹਿੱਸਾ ਲੈ ਸਕਦੇ ਨੇ। ਇਹ ਯੋਜਨਾ ਦੁਰਘਟਨਾ ਦੇ ਵਿੱਚ ਮੌਤ ਜਾਂ ਪੂਰੀ ਤਰ੍ਹਾਂ ਅਪੰਗਤਾ ਹੋਣ ਤੇ 2 ਲੱਖ ਰੁਪਏ ਤੱਕ ਦੇ, ਅੰਸ਼ਕ ਅਪੰਗਤਾ ਹੋਣ ਤੇ 1 ਲੱਖ ਰੁਪਏ ਤੱਕ ਦਾ ਕਵਰ ਪ੍ਰਦਾਨ ਕਰਦੀ ਹੈ, ਜਿਸ ਦਾ ਪ੍ਰੀਮੀਅਮ ਸਿਰਫ 20 ਰੁਪਏ ਪ੍ਰਤੀ ਸਾਲ ਹੈ। ਇਹਨਾਂ ਸਕੀਮਾਂ ਦੇ ਲਈ ਨਾਮਾਂਕਨ ਬੈਂਕ ਸ਼ਾਖਾ, BC point, bank ਦੀ ਵੈਬਸਾਈਟ ਜਾਂ ਜਿਹੜਾ ਡਾਕਘਰ ਦੇ ਵਿੱਚ ਖਾਤਾ ਹੈ ਉਸ ਦੇ ਵਿੱਚ ਜਾ ਕੇ ਕੀਤਾ ਜਾ ਸਕਦਾ ਹੈ। ਪ੍ਰੀਮੀਅਮ ਦੀ ਰਕਮ ਹਰ ਸਾਲ ਗਾਹਕ ਦੇ ਬੈਂਕ ਖਾਤੇ ਦੇ ਵਿੱਚੋਂ ਆਪਣੇ ਆਪ ਹੀ ਕੱਟੀ ਜਾਏਗੀ। ਸੋ ਜੇਕਰ ਭਾਈ ਤੁਹਾਡੇ ਖਾਤੇ ਦੇ ਵਿੱਚ 500 ਰੁਪਇਆ ਨਹੀਂ ਹੈਗਾ ਤਾਂ ਤੁਸੀਂ ਰਖਵਾ ਲਓ, ਕਿਤੇ ਇਹ ਨਾ ਹੋਵੇ ਕਿ ਇਸ ਬੀਮੇ ਤੋਂ ਤੁਸੀਂ ਵੀ ਵਾਂਝੇ ਰਹਿ ਜਾਓ। ਸੋ ਸੈਂਟਰ ਦੀਆਂ ਸਕੀਮਾਂ ਦਾ ਫਾਇਦਾ ਲਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸਾਂਝੀ ਕਰਿਓ।